ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਫਰੈਂਚ ਫਰਾਈ। ਤੇ ਮੈਂ ਸੋਚਿਆ ਸੀ ਮੈਂ ਆਪਣੇ ਫਰੈਂਡਸ ਦੇ ਨਾਲ ਵੀ ਸ਼ੇਅਰ ਕਰਾਂ ਕਿ ਮੈਂ ਫਰੈਂਚ ਫਰਾਈ ਹੁਣ ਬਣਾ ਕੇ ਤੇ ਅਸੀਂ ਖਾਣ ਲੱਗੇ ਸੀਗੇ। ਮਤਲਬ ਜਦੋਂ ਵੀ ਭੁੱਖ ਵਗੈਰਾ ਕੁਛ ਲੱਗ ਜਾਵੇ ਤੇ ਇਹਨਾਂ ਨੂੰ ਥੋੜ੍ਹੀਆਂ ਜਿਹੀਆਂ ਕੱਢ ਕੇ ਤੇ ਖਾ ਲਓ, ਤੇ ਬੜਾ ਵਧੀਆ ਜਿਹੜਾ ਨਾਸ਼ਤਾ ਕੁਛ ਵੀ ਸਾਡਾ ਹੋ ਸਕਦਾ ਹੈ। ਮੈਂ ਕੜਾਹੀ ਰੱਖ ਲਈ ਹੋਈ ਜੀ ਗੈਸ ਦੇ ਉੱਪਰ। ਅਸੀਂ ਇਹਨੂੰ ਏਅਰ ਫਰਾਈ ਵੀ ਕਰ ਸਕਦੇ ਹਾਂ, ਬਟ ਮੈਂ ਆਇਲ 'ਚ ਹੀ ਫਰਾਈ ਕਰ ਰਹੀ ਹਾਂ। ਇੱਧਰ ਅਸੀਂ ਕੜਾਹੀ ਰੱਖ ਦਿੱਤੀ ਹੋਈ ਹੈ ਜੀ ਉੱਪਰ, ਤੇ ਤੇਲ ਸਾਡਾ ਗਰਮ ਹੁੰਦਾ ਪਿਆ ਆ। ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀ ਆਪਣੀਆਂ ਫਰੈਂਚ ਫਰਾਈ, ਫਿਰ ਬਣਾਉਂਦੇ ਹਾਂ। ਹੁਣ ਤੇਲ ਦੇ ਵਿੱਚ ਮੈਂ ਪਾ ਰਹੀ ਹਾਂ ਜੀ ਫਰੈਂਚ ਫਰਾਈ। ਦੇਖੋ ਕਿੰਨੀਆਂ ਫਰੀਜ਼ ਹੋਈਆਂ ਨੇ ਜੀ, ਦੇਖੋ ਕਿੰਨੀ ਉੱਪਰ ਇਹਦੇ ਬਰਫ਼ ਜਿਹੜੀ ਹੈ ਨਾ ਲੱਗੀ ਹੋਈ ਆ। ਤੇ ਮੈਂ ਹੁਣ ਪਾ ਦੇਣ ਲੱਗੀ ਹਾਂ। ਹਾਂਜੀ, ਹੌਲੀ ਹੌਲੀ ਅਸੀਂ ਇਹਨਾਂ ਨੂੰ ਜੀ ਮੀਡੀਅਮ ਫਲੇਮ ਦੇ ਉੱਪਰ ਬਸ ਇਹਨਾਂ ਨੂੰ ਹੁਣ ਪਕਾ ਲਿਆ ਹੋਇਆ ਹੈ ਤੇ ਬਣ ਕੇ ਸਾਡੀਆਂ ਫਰੈਂਚ ਫਰਾਈ ਬਿਲਕੁਲ ਰੈਡੀ ਨੇ ਜੀ। ਇਹਨਾਂ ਨੇ ਬਰਾਊਨ ਨਹੀਂ ਹੋਣਾ ਹੁੰਦਾ, ਬਸ ਇਸ ਤਰ੍ਹਾਂ ਹੀ ਰਹਿੰਦੀਆਂ ਨੇ। ਹੁਣ ਮੈਂ ਇਹਨਾਂ ਨੂੰ ਬਾਹਰ ਕੱਢ ਲਾਂਗੀ। ਬਹੁਤ ਹੀ ਵਧੀਆ, ਬੱਚੇ ਜਿਹੜੇ ਆ ਖੁਸ਼ ਹੋ ਕੇ ਖਾਂਦੇ ਆ ਇਹਨਾਂ ਨੂੰ। ਤੁਸੀਂ ਚਾਹੋ ਤੇ ਇਹਦੇ ਉੱਪਰ ਹਲਕਾ ਜਿਹਾ ਨਮਕ ਵੀ ਜਿਹੜਾ ਪਾ ਸਕਦੇ ਹੋ, ਬਿਲਕੁਲ ਹਲਕਾ ਜਿਹਾ, ਕਿਉਂਕਿ ਇਹ ਫਿੱਕੀਆਂ ਜਿਹੀਆਂ ਹੁੰਦੀਆਂ ਹਨ। ਤੇ ਅਸੀਂ ਹਲਕਾ ਜਿਹਾ ਇਹਦੇ ਉੱਪਰ ਨਾ ਨਮਕ ਪਾਵਾਂਗੇ। ਤੇ ਫਿਰ ਉਸ ਤੋਂ ਬਾਅਦ ਅਸੀਂ ਕੋਈ ਵੀ ਸੌਸ ਲੈ ਲਓ, ਤੁਸੀਂ ਰੈੱਡ ਸੌਸ ਲੈ ਲਓ, ਗ੍ਰੀਨ ਸੌਸ ਲੈ ਲਓ, ਕਿਸੇ ਜੋ ਵੀ ਤੁਹਾਨੂੰ, ਮਿਓਨੀਜ਼ ਦੇ ਨਾਲ ਵੀ ਵਧੀਆ ਲੱਗਦੀਆਂ ਨੇ ਖਾਣੀਆਂ। ਤੁਸੀਂ ਕਿਸੇ ਵੀ ਸੌਸ ਦੇ ਨਾਲ ਜਿਹੜੀਆਂ ਖਾ ਸਕਦੇ ਹੋ। ਮੈਂ ਫਿਰ ਤੋਂ ਇੱਕ ਵਾਰ ਫਰੈਂਚ ਫਰਾਈ ਜਿਹੜੀਆਂ ਹੋਰ ਪਾ ਦਿੱਤੀਆਂ ਹੋਈਆਂ ਨੇ। ਤੇ ਹੁਣ ਅਸੀਂ ਜਿੰਨੀਆਂ ਮਤਲਬ ਖਾਣੀਆਂ ਅਸੀਂ ਓਨੀਆਂ ਹੀ ਫਰਾਈ ਕਰ ਰਹੇ ਹਾਂ। ਠੀਕ ਹੈ ਜੀ। ਆਹ ਦੇਖੋ ਜੀ, ਸਾਡੀਆਂ ਫਰੈਂਚ ਫਰਾਈ ਬਣ ਕੇ ਬਿਲਕੁਲ ਤਿਆਰ ਆ। ਬੱਚੇ ਵੀ ਇੰਜੋਏ ਕਰਨ, ਵੱਡੇ ਵੀ, ਬਜ਼ੁਰਗ ਵੀ ਖਾ ਸਕਦੇ ਨੇ। ਨਮਕ ਪਾ ਕੇ ਉੱਪਰ ਇਹਦੇ ਹਲਕਾ ਜਿਹਾ ਤੇ ਫਿਰ ਤੁਸੀਂ ਇਹਨਾਂ ਨੂੰ ਸਰਵ ਕਰੋ, ਹੋਰ ਵੀ ਜ਼ਿਆਦਾ ਟੇਸਟੀ ਬਣਨਗੀਆਂ। ਹੋ ਸਕਦਾ ਤੁਸੀਂ ਦਹੀਂ ਵਾਲੀ ਚਟਨੀ ਪੁਦੀਨੇ ਦੀ ਬਣਾ ਕੇ ਵੀ ਖਾਓ ਤਾਂ ਬਹੁਤ ਟੇਸਟ ਲੱਗਦੀਆਂ ਨੇ। ਜਿੱਦਾਂ ਗੈਸਟ ਆ ਗਏ ਘਰੇ, ਉਹਨਾਂ ਅੱਗੇ ਵੀ ਅਸੀਂ ਸਰਵ ਕਰ ਸਕਦੇ ਹਾਂ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਇਹਨਾਂ ਨੂੰ। ਤੇ ਤੁਸੀਂ ਵੀ ਕਰੋ ਇੰਜੋਏ, ਬਣਾਓ ਤੇ ਖਾਓ। ਕਿੱਦਾਂ ਦੀ ਲੱਗੀ ਮੇਰੀ ਰੈਸਪੀ? ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.